ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਘੋਨੇਵਾਲ ਜੋ ਫਲੱਡ ਦੀ ਆਫਤ ਆਈ ਆ, ਉਹਦੇ ਵਿੱਚ ਸਾਡੇ ਕੋਲ ਅੰਮ੍ਰਿਤਸਰ ਤੋਂ ਸਾਡੇ ਜੋੜਿਆਂ ਦੀ ਸੇਵਾ ਕਰਨ ਵਾਸਤੇ ਪਿੰਡ ਆਏ ਆ। ਇਹਨਾਂ ਨੇ ਲੇਡੀਜ਼ ਦੇ ਦੇਖੋ ਕਿੰਨੇ ਸੋਹਣੇ ਜੋੜੇ ਲੈ ਕੇ ਆਏ ਆ। ਬਹੁਤ ਹੀ ਸੋਹਣਾ ਇਹਨਾਂ ਨੇ ਖਰੀਦਦਾਰੀ ਕਰਕੇ ਇਹ ਸਾਡੇ ਪਿੰਡ ਵਾਸਤੇ ਲੈ ਕੇ ਆਏ ਆ, ਕਿਉਂਕਿ ਲੋਕੀ ਜਿਹੜੇ ਨੇ ਉਹ ਹੜ੍ਹਾਂ ਦੇ ਕਾਰਨ ਬਹੁਤ ਦੁਖੀ ਨੇ। ਪਰ ਇਹ ਜਿੰਨੇ ਵੀ ਇਹਨਾਂ ਨੇ ਆਪਣਾ ਪੈਰਾਂ 'ਚ ਪਾਉਣ ਵਾਲੇ ਲੈ ਕੇ ਆਏ ਆ ਸਲੀਪਰ, ਇੰਨੇ ਸੋਹਣੇ ਆ ਵੀ ਕੁਛ ਨਾ ਕੁਛ ਰਾਹਤ ਜਿਹੜੀ ਆ ਉਹ ਲੇਡੀਜ਼ ਨੂੰ ਮਿਲੂਗੀ। ਤੇ ਸਾਰੀ ਸੰਸਥਾ ਨੂੰ, ਬੀਜੀ ਹੁਣਾਂ ਨੂੰ, ਸਾਈ ਮੀਆਂ ਮੀਰ ਫਾਊਂਡੇਸ਼ਨ ਨੂੰ thank you ਕਰਨਾ ਚਾਹੁੰਦਾ ਵੀ ਸਾਡੇ ਪਿੰਡ ਤੁਸੀਂ ਔਖੀ ਘੜੀ ਦੇ ਵਿੱਚ ਬਹੁਤ ਹੈਲਪ ਕੀਤੀ ਆ। ਅਸੀਂ ਸਦਾ ਤੁਹਾਡੇ ਰਿਣੀ ਰਵਾਂਗੇ। ਬਹੁਤ ਬਹੁਤ thank you ਜੀ ਤੁਹਾਡਾ ਸਾਰਿਆਂ ਦਾ।
ਇਹ ਸੇਵਾ ਸਾਡੀ ਸਾਈ ਮੀਆਂ ਮੀਰ ਫਾਊਂਡੇਸ਼ਨ ਵੱਲੋਂ ਸੇਵਾ ਅਸੀਂ ਜੋ ਵੀ ਕਰ ਰਹੇ ਹਾਂ, ਸਾਈ ਮੀਆਂ ਮੀਰ ਫਾਊਂਡੇਸ਼ਨ ਵੱਲੋਂ ਕਰ ਰਹੇ ਹਾਂ। ਪਰ ਇਸ ਦੇ ਵਿੱਚ ਜੋੜਿਆਂ ਦੇ ਵਿੱਚ ਇੱਕ ਵੀਰ ਸਾਡੇ ਨਾਲ ਆ, ਉਹਨਾਂ ਨੇ ਯੋਗਦਾਨ ਪਾਇਆ ਹੈ ਤੇ ਪ੍ਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਰੱਖੇ ਤੇ ਉਹਨਾਂ ਨੂੰ ਬਲ ਬਖਸ਼ੇ ਤੇ ਉਹਨਾਂ ਦੀਆਂ ਕਮਾਈਆਂ ਵਿੱਚ ਵਾਧਾ ਪਾਵੇ ਤੇ ਇਸ ਤਰ੍ਹਾਂ ਹੀ ਉਹ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।